ਇਸ ਵੇਲੇ ਦੀ ਮੰਦਭਾਗੀ ਖਬਰ ਹੁਸ਼ਿਆਰਪੁਰ ਤੋਂ ਆ ਰਹੀ ਆ, ਜਿੱਥੇ ਨੌਜਵਾਨ ਆਪਣਾ ਸੁਨਹਿਰਾ ਭਵਿੱਖ ਬਣਾਉਣ ਦੇ ਲਈ ਅਮਰੀਕਾ ਗਏ ਸੀ ਤੇ ਹੁਣ ਉੱਥੋਂ ਡੱਬਿਆਂ 'ਚ ਬੰਦ ਹੋ ਵਾਪਸ ਪਰਤੇ ਨੇ। ਤੁਹਾਨੂੰ ਦੱਸ ਦਈਏ ਕਿ ਦੋ ਦੋਸਤਾਂ ਦੀ swimming pool ਦੇ ਵਿੱਚ ਡੁੱਬਣ ਕਾਰਨ ਮੌਤ ਹੋਈ ਆ। ਇੱਕ ਨੌਜਵਾਨ ਜਿਹੜਾ ਸੀਗਾ, ਉਸ ਦੀ ਉਮਰ ਕਰੀਬ ਅਠਾਰਾਂ ਸਾਲ ਦੱਸੀ ਜਾ ਰਹੀ ਆ, ਜਿਸ ਨੇ ਚਾਰ ਮਹੀਨੇ ਬਾਅਦ ਪੱਕਾ ਹੋ ਜਾਣਾ ਸੀਗਾ ਅਮਰੀਕਾ 'ਚ, ਪਰ ਉਸ ਤੋਂ ਅਖੀਰ ਚਾਰ ਮਹੀਨੇ ਪਹਿਲਾਂ ਹੀ ਭਾਣਾ ਵਾਪਰ ਜਾਂਦਾ। swimming pool ਦੇ ਵਿੱਚ ਡੁੱਬਣ ਕਾਰਨ ਦੋਨਾਂ ਨੌਜਵਾਨ ਦੋਸਤਾਂ ਦੀ ਮੌਤ ਹੋ ਜਾਂਦੀ ਹੈ। ਇਹ ਦੋਨੋਂ ਦੋਸਤ ਅਮਰੀਕਾ ਗਏ ਹੋਏ ਸੀ ਚੰਗਾ ਭਵਿੱਖ ਬਣਾਉਣ ਦੇ ਲਈ, ਉੱਥੇ ਵਧੀਆ ਕੰਮ ਕਰਦੇ ਸੀਗੇ, ਵੈਲ ਸੈਟਲਡ ਸੀਗੇ, ਪਰ ਅਖੀਰ ਕਹਿੰਦੇ ਨੇ ਕਿ ਉਹ ਮੌਤ ਆ ਜਿਹੜੀ ਉਹ ਕਿਸੇ ਦਾ ਖਹਿੜਾ ਨਹੀਂ ਛੱਡਦੀ। ਅਖੀਰ ਉਸ ਮੌਤ ਨੇ ਆਣ ਦਬੋਚਿਆ ਇਹਨਾਂ ਦੋਨਾਂ ਦੋਸਤਾਂ ਨੂੰ। ਇਹ ਦੋਨੋਂ ਦੋਸਤ ਕੰਮ ਤੋਂ ਵਿਹਲੇ ਹੋ ਕੇ swimming pool ਦੇ ਵਿੱਚ ਨਹਾਉਣ ਦੇ ਲਈ ਜਾਂਦੇ ਨੇ, ਜਿੱਥੇ ਦੋਨਾਂ ਦੋਸਤਾਂ ਦੀ ਪਾਣੀ 'ਚ ਡੁੱਬਣ ਕਾਰਨ ਮੌਤ ਹੋ ਜਾਂਦੀ ਆ। swimming pool ਦੇ ਵਿੱਚ ਡੁੱਬਣ ਕਾਰਨ ਇਹਨਾਂ ਦੋਨਾਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਆ। ਜਿੱਥੇ ਪਾਣੀ ਨੂੰ ਜੀਵਨ ਕਿਹਾ ਜਾਂਦਾ, ਉੱਥੇ ਪਾਣੀ ਹੀ ਇਹਨਾਂ ਦੋਨਾਂ ਦੋਸਤਾਂ ਦਾ ਕਾਲ ਬਣ ਗਿਆ, ਦੋਨਾਂ ਦੋਸਤਾਂ ਦੀ ਮੌਤ ਦਾ ਕਾਰਨ ਬਣ ਗਿਆ। ਇਹਨਾਂ ਦੋਨਾਂ ਦੋਸਤਾਂ ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਅਮਨਦੀਪ ਸਿੰਘ ਜਿਹੜਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ, ਜਿਸ ਦੀ ਉਮਰ ਕਰੀਬ ਅਠਾਰਾਂ ਸਾਲ ਦੱਸੀ ਜਾ ਰਹੀ ਹੈ, ਇਸ ਨੌਜਵਾਨ ਨੇ ਚਾਰ ਮਹੀਨੇ ਬਾਅਦ ਅਮਰੀਕਾ ਦੇ ਵਿੱਚ ਪੱਕਾ ਹੋ ਜਾਣਾ ਸੀਗਾ, ਜਿੱਥੇ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਸੀਗੀ ਕਿ ਸਾਡਾ ਪੋਤਾ ਜਿਹੜਾ ਉਹ ਪੱਕਾ ਹੋਣ ਵਾਲਾ, ਪਰ ਉੱਥੇ ਹੀ ਉਸ ਪਰਮਾਤਮਾ ਤੋਂ ਉਹਨਾਂ ਦੀਆਂ ਖੁਸ਼ੀਆਂ ਜਰੀਆਂ ਨਹੀਂ ਗਈਆਂ ਤੇ ਉਹਨਾਂ ਦੀਆਂ ਖੁਸ਼ੀਆਂ ਨੂੰ ਗਮੀਆਂ ਦੇ ਵਿੱਚ ਇੱਕ ਮਿੰਟ ਦੇ ਵਿੱਚ ਬਦਲ ਕੇ ਰੱਖ ਦਿੱਤਾ ਉਸ ਨੌਜਵਾਨ ਦੀ ਮੌਤ ਦੀ ਖਬਰ ਨੇ। ਅਖੀਰ ਚਾਰ ਮਹੀਨੇ ਪਹਿਲਾਂ ਹੀ ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜਿੱਥੇ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਕਾਫੀ ਜਿਹੜੇ ਮੁੰਡੇ ਕੁੜੀਆਂ ਨੇ ਉਹ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਤੇ ਉਹਨਾਂ ਦੀ ਜਦੋਂ ਮੌਤ ਦੀ ਖਬਰ ਆਉਂਦੀ ਆ ਤਾਂ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ। ਇਸੇ ਤਰ੍ਹਾਂ ਇਸ ਨੌਜਵਾਨ ਜਿਹੜੇ ਦੋਨੋਂ ਨੌਜਵਾਨ ਇਸ ਦੁਨੀਆ ਤੋਂ ਗਏ ਨੇ, ਉਹਨਾਂ ਦੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਆ ਤੇ ਹੁਣ ਇਹਨਾਂ ਦੋਨਾਂ ਨੌਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹ ਅੰਮ੍ਰਿਤਸਰ ਏਅਰਪੋਰਟ 'ਤੇ ਪਹੁੰਚੀਆਂ ਨੇ, ਜਿੱਥੇ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਲੈਣ ਜਾਂਦੇ ਨੇ ਤਾਂ ਜੋ ਉਹਨਾਂ ਦੀਆਂ ਅੰਤਿਮ ਜਿਹੜੀਆਂ ਰਸਮਾਂ ਨੇ ਉਹ ਰੀਤੀ ਰਿਵਾਜ਼ਾਂ ਅਨੁਸਾਰ ਹੋ ਸਕਣ, ਅੰਤਿਮ ਕਹਿ ਦਈਏ ਕਿ ਸੰਸਕਾਰ ਹੋ ਸਕੇ, ਅੰਤਿਮ ਸੰਸਕਾਰ ਹੋ ਸਕੇ ਤੇ ਉਹਨਾਂ ਦੇ ਜਿਹੜੇ ਅੰਤਿਮ ਅਰਦਾਸ ਆ ਉਹ ਹੋ ਸਕੇ। ਜਿਹੜੇ ਪਰਿਵਾਰਕ ਮੈਂਬਰ ਨੇ ਉਹ ਅੰਤਿਮ ਵਾਰ ਆਪਣੇ ਕਹਿ ਦਈਏ ਕਿ ਪੁੱਤਰਾਂ ਦੇ ਦਰਸ਼ਨ ਕਰ ਸਕਣ, ਆਪਣੇ ਪੁੱਤਰਾਂ ਦਾ ਮੂੰਹ ਦੇਖ ਸਕਣ ਅਖੀਰਲੀ ਵਾਰ, ਜਾਂਦੀ ਵਾਰ, ਕਿਉਂਕਿ ਇਸ ਤੋਂ ਬਾਅਦ ਉਹਨਾਂ ਦੇ ਪੁੱਤਰਾਂ ਨੇ ਨਹੀਂ ਮੁੜਨਾ। ਹਾਲਾਂਕਿ ਉਹਨਾਂ ਨੂੰ ਕਾਫੀ ਲੰਬਾ ਸਮਾਂ ਹੋ ਗਿਆ ਸੀ ਅਮਰੀਕਾ ਦੇ ਵਿੱਚ ਗਿਆਂ ਨੂੰ, ਪਰ ਇੰਨੀ ਕਹਿ ਦਈਏ ਕਿ ਇੰਨਾ ਸਮਾਂ ਹੋ ਗਿਆ ਸੀ ਉਹਨਾਂ ਨੂੰ ਅੱਖਾਂ ਤੋਂ ਓਹਲੇ ਹੋਇਆਂ, ਪਰ ਅੱਜ ਅਖੀਰ ਉਹ ਦਿਨ ਹੈ ਜਦੋਂ ਇੱਕ ਵਾਰੀ ਉਹਨਾਂ ਨੇ ਜਾ ਕੇ ਹੁਣ ਵਾਪਸ ਨਹੀਂ ਮੁੜਨਾ। ਅਖੀਰ ਉਹਨਾਂ ਦੇ ਮਾਂ ਪਿਓ ਦਾ ਕੀ ਹਾਲ ਹੁੰਦਾ ਹੋਊਗਾ? ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਕਹਿ ਦਈਏ ਕਿ ਪਿੰਡ ਦੇ ਵਿੱਚ ਵੀ ਜਿਹੜਾ ਸੋਗ ਦੀ ਲਹਿਰ ਲਹਿਰ ਹੈ, ਕਿਉਂਕਿ ਪਿੰਡ ਦੇ ਜਿਹੜੇ ਨੌਜਵਾਨ ਸੀਗੇ ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ। swimming pool ਦੇ ਵਿੱਚ ਡੁੱਬਣ ਕਾਰਨ ਦੋਨਾਂ ਨੌਜਵਾਨਾਂ ਦੀ ਮੌਤ ਹੋ ਗਈ ਆ। ਤੁਹਾਨੂੰ ਦੱਸ ਦਈਏ ਕਿ ਇੱਕ ਅਮਨਦੀਪ ਸਿੰਘ ਵਾਸੀ ਜਿਹੜਾ ਹੁਸ਼ਿਆਰਪੁਰ ਦਾ ਸੀਗਾ, ਜਿਸ ਦੀ ਉਮਰ ਕਰੀਬ ਅਠਾਰਾਂ ਸਾਲ ਦੱਸੀ ਜਾ ਰਹੀ ਆ। ਇਸ ਨੌਜਵਾਨ ਨੇ, ਇਸ ਅਮਨਦੀਪ ਸਿੰਘ ਨੇ ਚਾਰ ਮਹੀਨੇ ਬਾਅਦ ਅਮਰੀਕਾ ਦੇ ਵਿੱਚ ਪੱਕਾ ਹੋ ਜਾਣਾ ਸੀ, ਪਰ ਅਖੀਰ ਚਾਰ ਮਹੀਨੇ ਪਹਿਲਾਂ ਹੀ ਉਸ ਦੀ ਉਸ ਕਹਿ ਦਈਏ ਕਿ ਪਰਮਾਤਮਾ ਦੇ ਕੋਲੋਂ ਚਿੱਠੀ ਆ ਜਾਂਦੀ ਆ ਤੇ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦਾ। ਨਾਲ ਉਸਦਾ ਇੱਕ ਦੋਸਤ ਸੀਗਾ ਜਿਹੜਾ swimming pool ਦੇ ਵਿੱਚ ਨਾਲ ਨਹਾਉਣ ਗਿਆ ਸੀ, ਉਸਦੀ ਵੀ swimming pool ਦੇ ਵਿੱਚ ਡੁੱਬਣ ਕਾਰਨ ਮੌਤ ਹੋ ਜਾਂਦੀ ਆ। ਦੋਨਾਂ ਨੌਜਵਾਨਾਂ ਦਾ ਜਿਹੜਾ ਪਾਣੀ ਆ ਉਹ ਕਾਲ ਬਣ ਜਾਂਦਾ ਹੈ। ਦੋਨਾਂ ਦੋ ਦੋਸਤਾਂ ਦੀ ਜਿਹੜੀ ਮੌਤ ਹੋ ਜਾਂਦੀ ਆ। ਅੰਮ੍ਰਿਤਸਰ ਏਅਰਪੋਰਟ 'ਤੇ ਹੁਣ ਦੋਨਾਂ ਦੀਆਂ ਲਾਸ਼ਾਂ ਪਹੁੰਚੀਆਂ ਨੇ, ਜਿੱਥੇ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਲੈਣ ਗਏ ਨੇ। ਧਾਹਾਂ ਮਾਰ-ਮਾਰ ਕੇ ਪਰਿਵਾਰਕ ਮੈਂਬਰ ਰੋ ਰਹੇ ਨੇ ਤਾਂ ਕਿ ਉਹਨਾਂ ਦੇ ਜਿਹੜੇ ਇਹ ਪੁੱਤ ਨੇ ਉਹ ਇਸ ਦੁਨੀਆ ਤੋਂ ਚਲੇ ਗਏ ਨੇ। ਅਖੀਰ ਉਹਨਾਂ ਦਾ ਮੂੰਹ ਦੇਖਣ ਦੇ ਲਈ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਲਾਸ਼ਾਂ ਲੈਣ ਦੇ ਲਈ ਅੰਮ੍ਰਿਤਸਰ ਏਅਰਪੋਰਟ 'ਤੇ ਪਹੁੰਚੇ ਨੇ, ਜਿੱਥੇ ਉਹ ਆਪਣਾ ਚੰਗਾ ਭਵਿੱਖ ਬਣਾਉਣ ਦੇ ਲਈ ਵਿਦੇਸ਼ ਗਏ ਸੀ। ਉੱਥੇ ਉਹ ਵਿਦੇਸ਼ ਤੋਂ ਹੁਣ ਡੱਬਿਆਂ ਦੇ ਵਿੱਚ ਬੰਦ ਹੋ ਕੇ ਪਰਤੇ ਨੇ। ਹੁਸ਼ਿਆਰਪੁਰ ਦੇ ਪਿੰਡ ਦੇ ਵਿੱਚ ਜਿਹੜੀ ਪੂਰੀ ਸੋਗ ਦੀ ਲਹਿਰ ਆ, ਕਿਉਂਕਿ ਉਹਨਾਂ ਦੇ ਪਿੰਡ ਦਾ ਇੱਕ ਨੌਜਵਾਨ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਤੇ ਹੁਣ ਉਹਨਾਂ ਦੋਨਾਂ ਨੌਜਵਾਨਾਂ ਦਾ ਕਹਿ ਦਈਏ ਕਿ Punjab ਦੇ ਰੀਤੀ ਰਿਵਾਜ਼ਾਂ ਦੇ ਅਨੁਸਾਰ ਸੰਸਕਾਰ ਹੋਵੇਗਾ ਤੇ ਅੰਤਿਮ ਜਿਹੜੀਆਂ ਰਸਮਾਂ ਨੇ ਉਹ ਹੋਣਗੀਆਂ। ਇਹ ਮੰਦਭਾਗੀ ਖਬਰ ਹੁਸ਼ਿਆਰਪੁਰ ਤੋਂ ਹੈ, ਜਿੱਥੇ ਦੋ ਨੌਜਵਾਨਾਂ ਦੀ swimming pool ਦੇ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਹੈ।
ਅੰਮ੍ਰਿਤਸਰ ਏਅਰਪੋਰਟ ਵਿੱਚ ਆਏ ਸੀਗੇ ਆਪਣੇ ਗੜ੍ਹਦੀਵਾਲ ਤੋਂ ਅਮਨਦੀਪ ਸਿੰਘ ਤੇ ਜਲੰਧਰ ਦੇ ਨੇੜਿਓਂ ਸਾਹਿਲ, ਜੋ ਪਿਛਲੇ ਸਮੇਂ ਤੋਂ ਉੱਥੇ ਆਪਣੇ ਅਮਰੀਕਾ ਦੇ ਵਿੱਚ ਪਾਣੀ ਵਿੱਚ ਜੋ swimming pool ਦੇ ਵਿੱਚ ਡੁੱਬ ਕੇ ਜਿਨ੍ਹਾਂ ਦੀ ਮੌਤ ਹੋ ਗਈ ਸੀ। ਅੱਜ ਉਹਨਾਂ ਦੀ ਡੈੱਡ ਬੋਡੀ ਉੱਥੇ ਪਹੁੰਚੀ ਸੀ। ਸੋ ਐਮ ਐਲ ਏ ਜਸਵੀਰ ਸਿੰਘ ਰਾਜਾ ਗਿੱਲ ਜੀ ਵੀ ਪਹੁੰਚੇ ਸੀਗੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ। ਜੋ ਨਾ ਪੂਰਾ ਹੋਣ ਵਾਲਾ ਘਾਟਾ ਪਰਿਵਾਰ ਨੂੰ ਪਿਆ, ਉਹ ਪੂਰਾ ਤਾਂ ਨਹੀਂ ਹੋ ਸਕਦਾ, ਪਰ ਫਿਰ ਵੀ ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਪਰਿਵਾਰ ਨੂੰ ਬਲ ਬਖਸ਼ੇ ਤੇ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਬੜੀ ਦੁੱਖ ਦੀ ਗੱਲ ਹੈ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਦੋ Punjab ਦੇ ਨੌਜਵਾਨਾਂ ਦੀ, ਸਾਹਿਲ, ਅਮਨ ਦੀ ਡੈਥ ਹੋਈ ਸੀ, ਉਹਨਾਂ ਦੀ ਅੱਜ ਅੰਮ੍ਰਿਤਸਰ ਏਅਰਪੋਰਟ ਤੇ ਡੈੱਡ ਬੋਡੀ ਆਈ।
ਜਿਨ੍ਹਾਂ ਨੂੰ ਰਿਸੀਵ ਕੀਤਾ ਆ, ਤਾਂ ਸਾਰਿਆਂ ਦੇ ਮਨ ਬੜੇ, ਇਹ ਬਾਈ ਜੀ ਹੈ ਜਿਨ੍ਹਾਂ ਦਾ ਆਫਿਸ ਸੀਗਾ, ਬੜਾ ਹੀ ਦੁੱਖ ਦਾ ਕਹਿਰ ਗਰਜਿਆ, ਪਰਿਵਾਰ ਰੋ ਰੋ ਕੇ ਕਮਲਾ ਹੋਇਆ ਫਿਰਦਾ ਇੱਥੇ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਨੂੰ ਹਿੰਮਤ ਬਖਸ਼ੇ।